ਦੇਖੋ ਜੀ, ਸ਼ੋਲੂਆ। ਆ ਲਸਣ ਲੱਗੀ ਆ, ਲਸਣ। ਆਹ ਵਾਲੀ ਸਾਰੀ ਲਸਣ ਆ। ਲਸਣ ਦੀਆਂ ਵੱਟਾਂ ਤੇ ਪਿਆਜ਼ ਲਾਏ ਹੋਏ ਨੇ। ਲਸਣ ਦੇ ਵਿੱਚ ਪਰਾਲੀ ਪਾਈ ਹੋਈ ਆ, ਇਹਦੇ ਵਿੱਚ ਫਿਰ ਕੱਖ ਨਹੀਂ ਹੁੰਦੇ। ਐਵੇਂ ਸਾਬਤੀ ਪਰਾਲੀ ਨਾਲ ਕੱਖ ਨਹੀਂ ਹੁੰਦੇ ਹੈਗੇ, ਜਿਹੜੀ ਆਪਾਂ ਚੂਰਾ ਜਿਹਾ ਪਾ ਦਿੰਦੇ ਆ ਉਹਦੇ ਨਾਲ ਕੱਖ ਹੋ ਜਾਂਦੇ ਨੇ। ਸਾਬਤੀ ਪਰਾਲੀ ਨਾਲ ਨਹੀਂ ਕੱਖ ਹੁੰਦੇ। ਆਹ ਵਾਲੀ ਪਨੀਰੀ ਪਿਆਜ਼ਾਂ ਦੀ ਘਰੇ ਤਿਆਰ ਕਰਦੇ ਆ। ਦੋ ਛੋਟੇ ਛੋਟੀਆਂ ਕਿਆਰੀਆਂ ਚ ਲਗਾਈ ਹੋਈ ਆ। ਆਲੂ ਲਗਾਏ ਹੋਏ ਨੇ ਘਰ ਵਿੱਚ ਹੀ। ਆਹ ਵਾਲੇ ਸਾਰੇ ਆਲੂ ਨੇ। ਆਹ ਵਾਲੀ ਇੱਕ ਲਾਈਨ ਮਟਰਾਂ ਦੀ ਆ। ਮਟਰ, ਗਾਜਰਾਂ, ਗਾਜਰਾਂ ਤੋਂ ਬਾਅਦ ਮੇਥੇ ਠੰਡ ਦੇ ਵਿੱਚ ਇਕੱਠੇ ਜਿਹੇ ਹੋਏ ਪਏ ਨੇ। ਪਾਲਕ ਲੱਗੀ ਆ। ਆ ਇੱਕ ਬੂਟਾ ਵਿਚਾਰਾ ਵੱਡਾ ਹੋ ਗਿਆ, ਬਾਕੀ ਪਾਲਕ ਛੋਟੀ ਆ ਸਾਰੀ। ਧਨੀਆ ਦੇਖੋ। ਇਹ ਇਸ ਹਿਸਾਬ ਨਾਲ ਲਾਇਆ ਹੋਇਆ ਵੀ ਇੱਕ ਸਾਈਡ ਤੋਂ ਸਮਾਨ ਪੱਟ ਕੇ ਫਿਰ ਪਿਆਜ਼ ਲਗਾਏ ਜਾਣਗੇ। ਮੂਲੀਆਂ।
ਮੂਲੀਆਂ ਖੜੀਆਂ ਨੇ ਪੱਟ ਤੇ। ਆਲੂ ਆ ਗਏ। ਆ ਇੱਕ ਲਾਈਨ ਫਿਰ ਗੋਭੀ ਦੀ ਆ ਗਈ। ਬੂਟਾ ਖੜਾ ਬਤਾਊਆਂ ਦਾ, ਤੇ ਹਲੇ ਕੁਛ ਲੱਗਿਆ ਨਹੀਂ ਹੋਇਆ। ਇੱਕ ਬਤਾਊਂ ਲੱਗਿਆ ਹੋਇਆ। ਇਹ ਵਿਚਾਰਾ ਠੰਡ ਦਾ ਉਹ ਹੋ ਗਿਆ। ਨਵੇਂ ਬੂਟੇ ਨੇ ਲੱਗੇ ਹੋਏ ਬਤਾਊਆਂ ਦੇ। ਦੇਖੋ, ਉਹ ਸਾਰਾ ਸਮਾਨ ਆ ਜਿਹੜਾ ਪਹਿਲਾਂ ਦਿਖਾਇਆ ਤੁਹਾਨੂੰ, ਮੇਥਾ ਪਾਲਕ, ਉਹ ਖਤਮ ਹੋ ਜਾਊਗਾ। ਫਿਰ ਨਵਾਂ ਮੇਥਾ ਬੀਜਿਆ, ਜਦ ਨੂੰ ਖਤਮ ਹੋਊਗਾ, ਪੱਕ ਜੂਗਾ, ਇਹ ਹੋ ਜਾਊਗਾ ਛੋਟਾ ਛੋਟਾ। ਇੱਥੇ ਪਾਲਕ ਲਾਉਣੀ ਆ, ਪਾਲਕ ਵਾਸਤੇ ਕੀਤੀ ਆ ਕਿਆਰੀ। ਉਹ ਸਾਰਾ ਖਤਮ ਹੋ ਜਾਂਦਾ, ਫਿਰ ਦੁਬਾਰਾ ਲਗਾ ਦਿੰਦੇ ਆ। ਗਾਜਰਾਂ ਗਾਜਰਾਂ ਵੀ ਤਿੰਨ ਟਾਈਪ ਦੀਆਂ ਲਗਾਉਂਦੇ ਆ। ਇੱਕ ਤਾਂ ਅਸੀਂ ਪੱਟਣੀਆਂ ਸਟਾਰਟ ਕਰਤੀਆਂ ਤੇ ਇੱਕ ਆਹ ਵਾਲੀਆਂ ਨੇ, ਇੱਕ ਹੋਰ ਬੀਜਣੀਆਂ ਨੇ ਹਲੇ। ਇੱਧਰਲੀ ਸਾਈਡ ਉਹਨਾਂ ਸਾਰਾ ਸਮਾਨ ਪੱਟਿਆ ਜਾਊਗਾ, ਆਲੂ ਪੱਟੇ ਜਾਣਗੇ, ਫਿਰ ਇੱਥੇ ਪਿਆਜ਼ ਲੱਗਣਗੇ ਸਾਰੇ। ਆਹ ਦੇਖੋ, ਆਹ ਧਨੀਆ ਲਗਾਇਆ ਹੋਇਆ ਅੱਧੇ 'ਚ, ਅੱਧੇ 'ਚ ਤਾਂ ਮੇਥਾ ਸੀ, ਅੱਧੇ 'ਚ ਧਨੀਆ। ਗੋਭੀ ਵੀ ਅਗੇਤੀ ਪਛੇਤੀ ਲਗਾ ਦਿੰਦੇ ਆ। ਪਹਿਲਾਂ ਇੱਕ ਗੋਭੀ ਅਸੀਂ ਖਾ ਵੀ ਲਈ, ਉਹ ਵਾਲੀ ਪਹਿਲਾਂ ਵਾਲੀ ਆ ਵੱਡੀ, ਆਹ ਵਾਲੀ ਬਾਅਦ 'ਚ ਹੋਊਗੀ। ਸਰ੍ਹੋਂ ਬੀਜੀ ਹੋਈ ਆ, ਸਰ੍ਹੋਂ ਥੋੜ੍ਹੀ ਜਿਹੀ ਘੱਟ ਹੋਈ ਆ, ਬੀਜ ਘੱਟ ਘੱਟ ਪੈ ਗਿਆ। ਕਿਤੇ ਕਿਤੇ ਜਿਹੀ ਉੱਗੀ ਆ ਬਸ, ਛਿੱਦੇ ਛਿੱਦੇ ਜਿਹੇ। ਆ ਦੇਖੋ ਪਿਆਜ਼, ਹੁਣ ਮੈਂ ਪਿਆਜ਼ ਲੈਣ ਆਈ ਸੀ, ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਆ। ਪਿਆਜ਼ ਪੱਟਦੀ ਹਾਂ।
ਕੜ੍ਹੀ 'ਚ ਪਿਆਜ਼ ਵਧੀਆ ਪੈ ਜਾਂਦੇ ਨੇ। ਥੋੜ੍ਹਾ ਜਿਹਾ ਆਪਾਂ ਕੜ੍ਹੀ ਦੇ ਵਿੱਚ ਛੋਲੂਆ ਪਾਵਾਂਗੇ, ਬਹੁਤ ਟੇਸਟੀ ਕੜ੍ਹੀ ਬਣਦੀ ਹੈ। ਖੱਟਾ ਜਿਹਾ ਟੇਸਟ ਹੁੰਦਾ ਛੋਲੂਏ ਦਾ। ਚਲੋ ਜੀ, ਆਪਾਂ ਹੁਣ।